ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਮਾਰਨਿੰਗ ਦਾ, ਸਰਦਾਰ ਜੀ ਜਾ ਰਹੇ ਨੇ ਅੱਜ ਕਿਸੇ ਪਾਸੇ ਤੇ ਆਪਾਂ ਨੇ ਕੰਮ ਧੰਦੇ ਕਰ ਲਏ ਨੇ। ਦਿਨ ਹੈਗਾ ਜੀ ਅੱਜ ਐਤਵਾਰ, ਉਨੱਤੀ ਤਰੀਕ ਆ ਜੀ ਅੱਜ। ਤੇ ਮਾਰਨਿੰਗ ਦੇ ਟਾਈਮ ਤੇ ਆਪਾਂ ਸਫਾਈਆਂ ਕਰ ਲੈਤੀਆਂ ਨੇ, ਸੁਖਮਨ ਹੋਰੀ ਨੇ ਪੋਚੇ ਪੂਚੇ ਲਾ ਦਿੱਤੇ ਨੇਗੇ ਤੇ ਆਪਾਂ ਉਧਰੋਂ ਮੱਝਾਂ ਦਾ ਨਿਬੇੜਿਆ ਏ ਤੇ ਆਪਾਂ ਕਰਦੇ ਹਾਂ ਜੀ ਹੋਰ ਬਹੁਤ ਸਾਰੇ ਕੰਮ। ਪਹਿਲਾਂ ਸਰਦਾਰ ਜੀ ਨੂੰ ਤੋਰਦਾ ਦੀਆਂ ਬੱਚਿਆਂ ਦੀਆਂ। ਸੁਖਮਨ ਨੂੰ ਮੈਂ ਸਰਦਾਰ ਜੀ ਨੂੰ ਕਿਹਾ ਤੇ ਮੈਂ ਕੱਪੜੇ ਲਿਆ ਦੇ, ਸੁਖਮਨ ਨੇ ਨਾ ਪੂਰੀਆਂ ਬਾਹਾਂ ਵਾਲੇ ਲਿਆ ਦਿੱਤੇ। ਤੇ ਹੁਣ ਇਹਨਾਂ 'ਚ ਆਊਗੀ ਜੀ ਗਰਮੀ, ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈਗੀ। ਤੇ ਸੁਖਮਨ ਤੋਰੀ ਹੈ ਵੀ ਭਾਈ ਅੱਧੀਆਂ ਬਾਹਾਂ ਵਾਲਾ ਚਿੱਟਾ ਕੁੜਤਾ ਪਜਾਮਾ ਲਿਆ ਕੇ ਦੇ। ਹੁਣ ਉਹ ਤਾਹਾਂ ਬੋਲ ਮਾਰੀ ਜਾਂਦੀ ਆ, ਕਹਿੰਦੀ ਮੰਮਾ ਉਹਨਾਂ ਤਾਂ ਵਲ ਪਏ ਪਏ ਨੇ, ਚਾਹੇ ਕਿੰਨੀ ਉਹ ਕਾਟਨ ਦਾ ਨਾ, ਪਿਓਰ ਕਾਟਨ ਦਾ ਉਹ ਕੁੜਤਾ ਪਜਾਮਾ, ਉਹ 'ਚ ਕਿੰਨੀ ਪ੍ਰੈਸ ਕਰਕੇ ਰੱਖ ਲਾ, ਵਲ ਪੈ ਜਾਂਦੇ ਨੇ। ਤੇ ਹੁਣ ਉਹ ਮੈਂ ਕਿਹਾ ਪ੍ਰੈਸ ਕਰ ਲਿਆ, ਨਹੀਂ ਤੇਰੇ ਡੈਡੀ ਪੱਗ ਬੰਨ੍ਹਦੇ ਨੇਗੇ। ਤੇ ਬਸ ਇਸ ਤਰ੍ਹਾਂ
ਡੈਡੀ ਖਾਕੀ ਪੱਗ ਬੰਨ੍ਹਦਾ।
ਸਰਮਈ ਪੱਗ ਨੂੰ ਖਾਕੀ ਪੱਗ ਦੱਸਦੇ ਨੇ। ਤੇ ਆਪਣੇ ਕੰਮ ਧੰਦੇ ਚੱਲਦੇ ਰਹਿੰਦੇ ਨੇ, ਚੱਲਦੇ ਰਹਿਣਗੇ। ਚਲੋ ਜੀ, ਆਪਾਂ ਦਿਨੇ ਦਿਖਾਵਾਂਗੇ ਦਿਨ ਭਰ ਆਪਣਾ ਕਿਸ ਤਰ੍ਹਾਂ ਲੰਘੂਗਾ। ਸਰਦਾਰ ਜੀ ਦੇ ਪਹਿਲਾਂ ਦੇਖਦੇ ਹਾਂ ਕੱਪੜੇ ਪ੍ਰੈਸ ਦੇਖਦੇ ਹਾਂ ਕਿ ਕਰਤੇ ਕਿ ਨਾ, ਫਿਰ ਮਿਲਦੇ ਹਾਂ। ਲੋ ਜੀ, ਆਪਾਂ ਕੱਪੜੇ ਲਾਉਣੇ ਆਂਗੇ, ਕੱਪੜੇ ਲਾ ਕੇ ਤੈਹਾਂ ਮਾਰਦੇ ਆਂ। ਅੱਜ ਅਸੀਂ ਸੁਖਮਨ ਹੋ ਰਿਹਾ ਕਿ ਅਸੀਂ ਨਾਤੀ ਨੇ, ਅੱਜ ਐਤਵਾਰ ਆ, ਮੈਂ ਵੀ ਨਹੀਂ ਸਿਰ ਵਾਹਿਆ ਹੈਗਾ। ਤੇ ਹਮ, ਸਰਦਾਰ ਜੀ ਅੱਜ ਗਏ ਹੋਏ ਨੇ, ਮੁੜ ਕੇ ਬਸ ਵੀਡੀਓ ਨਹੀਂ ਬਣੀ ਹੈਗੀ ਕੰਮ ਧੰਦਿਆਂ 'ਚ। ਆ ਤਾਂ ਡੈਡੀ ਆ ਕੇ ਪਾ ਲੂਗਾ, ਤਾਰ ਕੇ ਪਰ ਰਹਿਣ ਦੇ ਆ, ਮੈਂ ਨਹਾ ਕੇ ਪਾਉਂ ਹੱਥ ਨੇ ਇਹ ਵੀ ਤਾਰ ਕੇ।
ਫਲ ਬਾਹਲਾ ਲੱਗਿਆ ਦੇਖੀ ਐਤਕੀ ਬੇਰੀ ਦੇ।
ਹੈਂ?
ਫਲ ਬਾਹਲਾ ਲੱਗਿਆ ਬੇਰੀ ਦੇ।
ਫਲ ਤਾਂ ਬਥੇਰਾ ਚੱਕਿਆ, ਸਿਰੇ ਚੜ ਜੇ ਨਹੀਂ ਆਹ ਹੋ ਜਾਂਦਾ।
ਸਪਰੇਅ ਕਰਾ ਦਾਂਗੇ।
ਉਹ ਡਾਣੇ ਟੁੱਟ ਜਾਂਦੇ ਨੇਗੇ।
ਹੂੰ, ਹਾਂ, ਗੱਲ ਕਰ ਪੰਗਾ ਦਾਣੇ।
ਮਾੜਾ ਜਿਹਾ ਭਾਰ ਨਹੀਂ ਝੱਲਦੇ ਡਾਣੇ, ਉਹ ਟੁੱਟ ਜਾਂਦੇ ਨੇ। ਬਹੁਤ ਸਾਰੇ ਵਿਊਅਰ ਕਹਿ ਦਿੰਦੇ ਨੇ ਦੀਦੀ ਤੁਹਾਡੇ ਬੇਰ ਨੇ ਹਨਾ, ਬਹੁਤ ਸਾਰੇ ਬੇਰ ਹੁੰਦੇ ਨੇ ਵੀ ਵੀ ਨੇ ਹਨਾ। ਭਾਈ ਆ ਕੇ ਖਾ ਲਿਆ ਕਰੋ ਬੇਰਾਂ ਸੀਜ਼ਨਾਂ 'ਚ ਹਨਾ। ਰਿਸ਼ਤੇਦਾਰ ਵੀ ਕਹਿ ਦਿੰਦੇ ਤੁਹਾਡੇ ਬੇਰ ਨੇ ਸਾਨੂੰ ਦਿੱਤੇ ਨਹੀਂ। ਕੁਛ ਤਾਂ ਫਲ ਤਾਂ ਬਥੇਰਾ ਲੱਗਿਆ ਇਹਦੇ। ਜਦੋਂ ਨਾ ਬੇਰਾਂ ਦਾ ਭਾਰ ਹੋ ਜਾਣਾ ਡਾਣੇ, ਇਹ ਕੱਚੀ ਹੁੰਦੀ ਹੈ ਬੇਰੀ, ਅੱਕ ਵਰਗੀ ਹੁੰਦੀ ਹੈ, ਜਿਵੇਂ ਜਾਮਣ ਛੇਤੀ ਟੁੱਟ ਜਾਂਦੀ ਹੈ ਭਾਰ ਨਾਲ ਨਾ। ਭੈਣੇ ਜਾਮਣ ਦਾ ਟੁੱਟੂ, ਤੂੰ ਤਾਰ ਵੀ ਤੋੜੇਂਗੀ। ਜਿਵੇਂ ਜਾਮਣ ਟੁੱਟਦੀ ਹੈ ਨਾ, ਐ ਜਾਮਣ ਵਾਂਗੂ ਹੀ ਬੋਦੀ ਹੁੰਦੀ ਹੈਗੀ। ਤੇ ਹਾਂ, ਤਾਂ ਕਰਕੇ ਟੁੱਟ ਜਾਂਦੀ ਹੈ ਬੇਰ ਨਾ। ਤੀਜਾ ਹਿੱਸਾ ਹੀ ਨੀ ਪੱਲੇ ਰਹਿੰਦਾ, ਕੁਛ ਤਾਂ ਤੋਤੇ ਖਰਾਬ ਕਰ ਦਿੰਦੇ ਨੇ, ਚਮਗਿੱਦੜ, ਤੇ ਕੁਛ ਕਰਦਾ ਹੋਰ ਟੁੱਟ ਜਾਂਦੇ ਨੇ ਡਾਣੇ। ਇਸ ਕਰਕੇ ਨਾ ਬੇਰ ਅੱਧ 'ਚ ਹੀ ਹੱਥ ਆਉਂਦੇ ਨੇਗੇ। ਸੁਖਮਨ ਤੇ ਲਾ ਲੈ ਤੇਲ ਹੈ ਸੁਖਮਨ, ਜਾਂ ਕੌਲੀ ਚ ਪਾ ਕੇ ਲਿਆ, ਮੇਰੇ ਲਾ ਲਾ।
ਹੂੰ।
ਸੋ ਗੁਰਮਨ ਦੇ ਤਾਂ ਆਪਣੇ ਦੇ ਵਾਲ ਵਾਲੇ ਭਾਰੇ ਨੇ, ਤਾਂ ਲੋਟ ਨਹੀਂ ਆਉਂਦੇ ਵਿਚਾਰੀ ਨੂੰ। ਕੌਲੀ ਲਿਆ ਪੁੱਤ, ਤੇਲ ਵਾਲੀ ਬੋਤਲ। ਕਿਹੜਾ ਲਾਏਂਗੀ, ਔਲੇ ਦਾ ਕਿ ਦੂਜਾ ਬਦਾਮਾਂ ਵਾਲਾ? ਕਿਹੜਾ ਲਾਏਂਗੀ?
ਆਉਣ ਵਾਲੇ ਗਾੜੀ ਦਾ ਮਾਲੀ। ਸਰੋਂ ਦਾ।
ਸਰੋਂ ਦਾ ਤੇ ਪਾ ਲਿਆ ਫਿਰ ਹੈ।
ਨਹੀਂ ਲਾਉਣਾ। ਸਰੋਂ ਦਾ ਨਹੀਂ ਲਾਉਣਾ।
ਹੋਰ ਕਿਹੜਾ ਲਾਏਂਗੀ? ਮੈਨੂੰ ਤਾਂ ਸਰੋਂ ਦਾ ਹੀ ਵਧੀਆ ਲੱਗਦਾ ਮੈਨੂੰ ਤਾਂ ਸਾਰੇ ਤੇਲਾਂ ਨਾਲੋਂ। ਸਰੋਂ ਦਾ ਤੇਲ ਲਾ ਕੇ ਡਾਈ ਕਰਨ ਦੀ ਲੋੜ ਨਹੀਂ, ਸਰੋਂ ਦੇ ਤੇਲ ਨਾਲ ਕਾਲੇ ਵਾਲ ਰਹਿੰਦੇ ਨੇ। ਇਹ ਦਾਦੀਆਂ ਨਾਨੀ ਦਾ ਨੁਕਤਾ ਅਜਮਾਇਆ ਹੋਇਆ, ਠੀਕ ਆ। ਲੋ ਜੀ, ਆਪਾਂ ਤੈਅ ਕਰਦੇ ਆ ਕੱਪੜੇ। ਸੁਖਮਨ, ਤੜਕੇ ਜਿਹੜਾ ਕੁੜਤਾ ਪਜਾਮਾ ਤੇਰੇ ਡੈਡੀ ਨੇ ਪਾ ਕੇ ਲਾਤਾ ਤੇ ਪ੍ਰੈਸ ਕਰਤਾ,
ਉਹ ਤਾਂ ਭਾਈ ਗਿੱਲਾ ਵਾਲਾ ਪਿਆ ਸੀ, ਸੁਕਾ ਕੇ ਦੇਖਿਆ ਨੀ।
ਤੇ ਇੱਕ ਕੁੜਤਾ ਪਜਾਮਾ ਤੇਰੇ ਡੈਡੀ ਦਾ ਹੈ, ਇੱਕ ਉਹ ਪ੍ਰੈਸ ਕਰਕੇ ਤਾਂ ਹੈਂਗਰਾਂ 'ਚ ਟੰਗ ਦੀ। ਹੁਣ ਉਹਨੂੰ ਰੋਜ਼ ਲੋੜ ਰਹਿੰਦੀ ਹੈ ਭੈਣੇ ਪਾਉਣ ਦੀ, ਟੰਗ ਦੀ। ਹੁਣ ਠੀਕ ਆ, ਠੀਕ ਆ ਜੇ ਨਾ ਕਰੀ।
ਟੰਗ ਦੂੰਗੀ ਪ੍ਰੈਸ ਕਰਕੇ।
ਬਸ ਆ ਦੋ ਚਾਰ ਕੱਪੜੇ ਨੇ, ਮੈਂ ਤੈਅ ਮਾਰ ਦੂੰ। ਦੋ ਸੂਟ ਨੇ ਸਿਰ ਵਾਹ ਕੇ ਪ੍ਰੈਸ ਕਰਤੇ, ਤੇ ਸਬਜ਼ੀ ਆਪਣੇ ਪਈ ਹੈਗੀ, ਅੱਜ ਬਣਾਉਂਦੇ ਨਹੀਂ ਹੈਗੇ। ਪਹਿਲਾਂ ਭੈਣ ਹੋਰੀਆਂ ਆ ਗਈਆਂ, ਬਸ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਗਏ। ਨਾ ਵਰਦੀ ਪ੍ਰੈਸ ਵੀ ਰਹਿੰਦੀ ਆ ਹਨਾ। ਬੀਬੀ ਮਾਂਜਦੀ ਆ ਭਾਂਡੇ, ਤੇ ਸਵੇਰੇ ਦਹੀਂ ਨਾਲ ਆਪਾਂ ਪਰੌਂਠੇ ਪਰੌਂਠੇ ਬਣਾ ਲਾਂਗੇ। ਸ਼ਾਮ ਜੋਗਰੀ ਦਾਲ ਪਈ ਹੈਗੀ, ਡੰਗ ਮਾਰ ਲਾਂਗੇ। ਸਾਡੇ ਐ ਸਰ ਜਾਣਾ, ਜੇ ਇੱਧਰ ਉੱਧਰ ਥੋੜੀ ਬਹੁਤੀ ਦਾਲ ਘੱਟ ਵੱਧ ਜਾਵੇ, ਉਧਰ ਉਧਰ ਹੀ ਚਾਚੇ ਕੋਲ ਲੈ ਲੈਣਾ, ਚਾਚੇ ਕੇ ਸਾਡੋਂ ਲੈ ਲੈਣੇ, ਐ ਕਰ ਲੈਣੇ। ਪਈ ਆ, ਵਾਧੂ ਪਈ ਆ ਸਬਜ਼ੀ, ਤੜਕੇ ਨਹੀਂ ਬਣਾ ਲਾਂਗੇ, ਨਹੀਂ ਦਹੀਂ ਨਾਲ ਖਾ ਲਾਂਗੇ, ਰਾਇਤਾ ਰੂਤਾ ਪਾ ਲਾਂਗੇ ਕੱਦੂ ਦਾ, ਰਾਇਤਾ ਵੀ ਵਧੀਆ ਬਣ ਜਾਂਦਾ। ਲੋ ਜੀ, ਆਪਾਂ ਕੱਪੜੇ ਜਿੰਨੇ ਕ ਹੈਗੇ ਤੇ ਲਾ ਕੇ ਤੈਅ ਮਾਰਤੇ। ਤੇ ਆ ਭੈਣ ਹੋਰੀਆਂ ਫੜਾ ਕੇ ਗਈਆਂ ਨੇ ਚੁੰਨੀ। ਇੱਥੇ ਨਾ ਆਪਣੇ ਮਿਸਤਰੀਆਂ ਦੀ ਕੁੜੀ ਹੈਗੀ, ਉਹ ਪੀਕੋ ਕਰਦੀ ਆ, ਪੀਕੋ ਕਰਾਉਣ ਨੂੰ ਫੜਾ ਕੇ ਗਈਆਂ ਨੇ ਚੁੰਨੀਆਂ ਆਪਦੀਆਂ। ਬੀਬੀ ਨੂੰ ਦੇਖ ਰਹੀ ਮੈਂ, ਉਹ ਸੂਟ ਜਾਮਣੀ ਜਿਹਾ ਸਿਉਣਾ ਦੇ ਰਾਂ ਗੁਰਮਣ ਸੂਤੀ ਜਾ।
ਮੰਮੀ, ਅਸੀਂ ਵੀ ਉਹ ਵਾਲਾ ਸੂਟ ਦੀਵਾਲੀ ਤੇ ਪਾਵਾਂਗੇ।
ਕਿਹੜੇ ਫਿਰ ਉਹ ਤਾਂ ਲੋਣਾ ਲਿਆਵਾਂਗੇ।
ਲੋਨ
ਅੱਜ ਕਿਹਾ ਸੀਗਾ ਡੈਡੀ ਨੇ, ਬਗ ਚੱਲੋ ਤੁਸੀਂ।
ਹਾਂ,
ਫਿਰ ਉਸ ਵਿਹਲੇ ਆਂਗੇ ਲੈ ਜਿਹੜਾ ਦੇਖੀ ਕਰਦੀ ਹੈ।
ਜਾਵਾਂਗੇ ਸ਼ਹਿਰ ਇੱਕ ਅੱਧੇ ਦਿਨ ਨੂੰ, ਤੇਰੇ ਡੈਡੀ ਨੂੰ ਟਾਈਮ ਲੱਗਿਆ ਜਿੱਦੇ ਘੰਟੇ ਚ ਮੁੜ ਆਵਾਂਗੇ। ਨਹੀਂ ਤਾਂ ਉਹ ਜਿਹੜੇ ਪ੍ਰਿੰਟ ਵਾਲੇ ਸੂਟ ਨੇ ਉਹਨਾਂ ਨਾਲ ਦੇ ਲੋਣਾ ਲਿਆ ਕੇ ਦਊਂ।
ਦੂਜੇ ਨਾਲ ਦੀ।
ਉਹ ਦੂਜੇ ਦੇ ਵਿਆਹ ਦੇ ਨੇੜੇ ਸਮਿਆ ਲਿਓ, ਹਜੇ ਤਾਂ ਡੇਢ ਮਹੀਨਾ ਪਿਆ ਹਜੇ ਤਾਂ ਵਿਆਹ 'ਚ।
ਵਿਆਹ ਨੇੜੇ ਤੋਂ।
ਉਹ ਨੇੜੇ ਸੀ ਮੈਂ ਵੀ ਉਹ ਨੇ ਪਤਾ ਲੱਗ ਜੂ ਮੋਟੀਆਂ ਪਤਲੀਆਂ ਦਾ। ਹੋਰ ਪੁੱਤ ਮਹਿੰਗੇ ਸੂਟ ਨੇ, ਫਿਰ ਐਂ ਤਾਂ ਨਹੀਂ ਖਰਾਬ ਕਰਨੇ। ਤੇ
ਲੈ
ਮਾੜਾ ਜਿਹਾ ਪ੍ਰੋਗਰਾਮ ਨਹੀਂ ਜਵਾਕ ਆਉਣ ਦੇ ਉਹਦੀ ਕੱਪੜਿਆਂ ਨੂੰ ਕਹਿਣ ਲੱਗੇ ਆ।
ਆਹ ਥਾਣੇ ਤੇ ਫੜਾ ਕੇ ਆਉਂਦੇ ਉਹਦੇ।
ਮੇਰਾ ਉਹ ਜਾਮਣੀ ਦਾ ਸੂਟ ਕਿੱਥੇ ਧਰਿਆ?
ਕਿਹੜਾ?
ਉਹ ਉਹਦੇ ਵਾਲਾ ਆਏ ਲਸਰਾ ਜੀ ਵਾਲਾ
ਮੈਂ ਟਰੰਕ ਟਰੰਕ ਚ ਧਰਤਾ ਸ਼ਾਇਦ ਜੋ ਕਿੱਥੇ
ਟਰੰਕ ਚੋਂ, ਫਿਰ ਉਹ ਲੈ ਜੀ ਸਾਡੇ ਉਹ ਸਿਉਣਾ ਦੇ ਆਈ। ਮੈਂ ਉਹਨੂੰ ਪਾ, ਹਾਂ ਮੈਂ ਹਾਂ ਉਹ ਧਰ ਜੂ ਮੂਰਲੀ ਗਰਮੀ ਵੇਲੇ ਨੂੰ।
ਕੁੜੀਆਂ ਨੂੰ ਉਹੀ ਬਣਾ ਜਿਹੜਾ ਤੇ ਪਾਰਟੀਆਂ ਦਿੱਤੇ ਤੈਨੂੰ, ਮੈਂ ਤਾਂ ਟਰੰਕ ਚ ਪਿਆ ਤੇਰਾ।
ਹਾਂ ਰੱਖੜੀਆਂ ਨੂੰ ਤੇ ਉਹ ਸਿਆਉਂਦੀ ਚੰਗਾ ਸਿਆਉਣਾ ਦੇ ਆਈ।
ਹੂੰ, ਜਾਇਆ ਮੈਂ ਤਾਂ ਉਹਦੇ ਕੋਲ
ਮੈਂ ਜਾਣ ਦੀ ਸਲਾਹ ਕਰਦੀ ਸੀ, ਮੈਂ ਕਿਹੜਾ ਦੇ ਕੇ ਆਉਣੀ ਆ, ਫਿਰ ਤੂੰ ਵਗ ਜੀ, ਫਿਰ ਮੇਰੇ ਮੱਝਾਂ ਦਾ ਟਾਈਮ ਹੋ ਜੂ। ਦਸ ਮਿੰਟ ਵਿਹਲੀ ਆ, ਮੈਂ ਸਹੇਲੀ ਨਾਲ ਗੱਲਾਂ ਮਾਰਿਆ ਮੈਂ
ਤੇਰੇ ਇਹਨਾਂ ਦੇ ਬਾਹਾਂ ਰੱਖ ਲਵਾ ਇਹਦਾ ਤਾਂ ਬਾਹ।
ਬਾਹਾਂ ਤੇਰੇ ਸਿਰ ਹੈਂ।
ਹੋਰ ਹੁਣ ਨੂੰ ਗੁਰਮਨ ਸਾਰਾ ਦਿਨ ਹੋ ਝਾਟਾ ਖੰਡਾਈ ਵਰਤੀਆਂ
ਚੱਲ ਜੀ ਮੈਂ ਗੁਰਮਨ ਦਾ ਸਿਰ ਵਾਹ ਕੇ ਜਾ ਕੇ ਆਉਂ, ਮੇਰੀ ਸਹੇਲੀ ਆ ਰਹੀ ਹੈ ਇੱਧਰ ਮਾਸੀ ਤੇ।
ਤੇ ਮੈਂ ਮੋਨੋ ਛੱਡਿਆ ਦੇ ਪਿੱਤਾਂ ਤੇ ਨਹੀਂ ਹਜੇ ਤੂੰ ਨਿਗਾਹ ਰੱਖ।
ਕੋਈ ਨਹੀਂ ਹੈਗਾ ਘਰੇ।
ਆਇਓ ਜੀ ਭੈਣ ਕੇ ਘਰੇ ਸੱਪ ਵੜ ਗਿਆ ਆਪਣੇ ਘਰੇ।
ਆ ਵੀ ਮੋਰ ਦੇਖਦੇ ਹੈਗੇ।
ਆ ਇੱਧਰ ਸਾਡੇ ਤਾਂ ਇੱਧਰ ਸੱਪਾਂ ਦਾ ਘਰ ਹੀ ਆ ਭੈਣੇ।
ਸਾਡੇ ਵੀ ਪਤਾ ਬੜਾ ਉਹ ਜੇ ਮੀਂਹ ਹੋ ਗਿਆ ਤਾਂ ਮੈਨੂੰ ਤਾਂ ਨਹੀਂ ਪਤਾ ਲੱਗ
ਇੱਕ ਟਾਈਮ ਕੀ ਦੇਖਿਆ
ਨਾ ਆ ਤੇ ਲੀਕ ਕਿੱਡੀ ਵੱਡੀ ਪਈ
ਇਹ ਸਾਡਾ ਹੈਗਾ ਆਪਣੇ ਸੱਪ ਵਿਹੜੇ 'ਚ ਕਿੱਥੇ?
ਆ ਦੇਖ, ਇੱਥੋਂ ਦੀ ਆ ਗਿਆ। ਆ ਦੇਖ,
ਹਾਂ ਨੀ ਭੈਣੇ, ਇਹ ਤਾਂ ਮੋਟਾ ਹੈਗਾ ਹਨਾ, ਕਿੱਡਾ ਮੋਟਾ ਦੀ ਸੱਪ ਦੀ ਆ ਪਈ ਆ।
ਆ ਦੇਖ। ਹੋਰ ਇੱਥੋਂ ਦੀ ਆ ਕੇ ਆ ਦੇਖੀ, ਆ ਉਰੇ ਆ ਗਿਆ। ਆ, ਮੈਂ ਤਾਂ ਮੱਝਾਂ 'ਚ ਗੇੜਾ ਮਾਰਨ ਆਈ ਹਾਂ ਹੁਣ। ਆ ਦੇਖ, ਉਹ ਵੜ ਗਿਆ ਇੱਟਾਂ ਵਿੱਚ।
ਆ ਇੱਟਾਂ 'ਚ ਗਈ ਆ ਲੀ ਹਨਾ।
ਹਾਂ,
ਕਿੱਥੇ ਲਈ?
ਆ ਸੀ ਪੂਰੇ ਡੰਗਰਾਂ ਕੋਲ ਆਉਂਦੀ
ਆ ਰੇ
ਹਾਂ, ਉਹ ਸੀ।
ਐ। ਇੱਥੋਂ ਆ ਕੇ ਘਾਹ ਦੇ ਵਿੱਚ ਦੀ ਲੰਘ ਕੇ, ਆਹ ਦੇਖ, ਇੱਥੋਂ ਦੀ ਆ ਕੇ ਆਹ ਰੋੜਿਆਂ ਰੂੜਿਆਂ 'ਚ ਗੇੜੇ ਦੇ ਕੇ। ਮੈਂ ਤਾਂ ਦੁਪਹਿਰੇ ਹੁਣ ਮੱਝਾਂ 'ਚ ਗੇੜਾ ਮਾਰਨੇ, ਪਹਿਲਾਂ ਕਿਤੇ ਵੀ ਨਹੀਂ ਸੀ। ਮੈਂ ਮੱਝਾਂ ਬੰਨ ਕੇ ਗਈ।
ਇਹ ਭੈਣ ਸਾਡੇ ਵੀ ਹੈਗਾ ਵਿਹੜੇ 'ਚ ਇੱਕ ਤਾਂ ਸਾਡੇ ਨਾ ਗੋਹ ਹੈਗੀ ਸੱਪ
ਨਹੀਂ ਤਸੀਰ ਨੂੰ
ਆ ਦੇਖੀ।
ਸੀਣ ਨਿਉਲੇ ਸਾਡੇ ਘਰ ਬਾਹਰ ਨੇ
ਅੱਛਾ,
ਖੜ ਜਾ, ਸੀਰੀ ਨੂੰ ਕਰਦੇ ਫੋਨ, ਇਹ ਤੇ ਕਰਾ ਦੇ ਸਪਰੇਅ, ਪਤਾ ਨੀ ਕਿਹੜੀ ਕਰ ਦਿੰਦੇ ਕਦੀ ਤੁਹਾਨੂੰ ਪਤਾ।
ਕੋਲ ਕਿਲਲੇ ਆਹੋ ਕਰਦੇ ਹੁੰਦੇ ਨੇ।
ਹਾਂ, ਕਰਦੇ ਨੇ ਮੋਨੋ ਮੋਨੋ ਮਾਰਦੇ ਨੇ।
ਕੋਲੇ ਖੜ ਜਾ, ਇਹ ਤਾਂ ਮਿੰਟ 'ਚ ਹੀ ਨਿਕਲੇ।
ਲੈ
ਹਾਂ, ਐ ਡੰਗਰ ਪਸ਼ੂ ਦਾ ਭਾਈ ਆਪ ਤੜਕੇ ਸੁਨੇਹਾ ਉੱਠ ਜਾਓ।
ਹੋ, ਮੈਂ ਤਾਂ ਚਾਰ ਵਜੇ ਉੱਠ ਜਾਂਦੀ ਹਾਂ, ਸਾਡੇ ਤਾਂ ਮੱਝਾਂ ਸੂਣ ਵਾਲੀਆਂ ਬੰਨੀਆਂ ਹੋਈਆਂ ਨੇ।
ਹਾਂ, ਹੁਣ ਮੁੰ- ਕਿੱਥੇ ਤੁਹਾਡਾ ਸੀਰੀ?
ਹੁਣ ਇੱਟਾਂ ਕੰਨੀ ਨਾ ਬੰਨੀ ਮੱਝਾਂ।
ਤੂੰ ਬਿੰਦ ਕ ਨਿਗਾਹ ਰੱਖ ਲੈ ਉਰੇ।
ਪਤਾ ਨਹੀਂ।
ਉਹ ਤਾਂ ਭੈਣੇ ਇਹਨਾਂ ਦੇ ਘਰ ਨੇ ਹਨਾ, ਰੱਬ ਦੀ ਬਚਤ ਆ।
ਆਏ ਨੀ ਬਾਈ, ਦੇਖੇ ਤੋਂ ਡਰ ਲੱਗਦਾ।
ਹੋਰ
ਹੈਗਾ ਸੱਪ ਸਾਡੇ ਵੀ, ਸਾਨੂੰ ਕਈ ਵਾਰੀ ਦਿਸਿਆਗਾ।
ਮੈਨੂੰ ਤਾਂ ਹੁਣ ਬੜਿਆ ਸਾਡੇ ਤਾਂ, ਮੈਂ ਤਾਂ ਰੋਜ਼ ਦੇਖਦੀ ਸੀ ਕਿ ਲੀਕ
ਨਹੀਂ, ਬਸ ਇੱਥੇ ਨਿਗਾਹ ਰੱਖ, ਗਾਹਾਂ ਨਾ ਜਾਵੇ ਉਹ ਇੱਟਾਂ ਤੇ ਤੇ ਆਹ ਇੱਟਾਂ ਤੇ।
ਆਹ ਰਹੀ ਇੱਥੇ ਹੀ ਲੀ ਖਤਮ ਹੁੰਦੀ ਆ ਇੱਟਾਂ
ਹੂੰ,
ਇੱਥੇ ਭੂਆ ਗਾਹਾਂ ਵੀ ਇੱਟਾਂ ਲਾਈਆਂ ਪਈਆਂ ਨੇ, ਉਰੇ ਤੱਕ ਇੱਟਾਂ ਨੇ, ਇੱਟਾਂ ਤਾਂ ਉਹ ਅੰਦਰ ਤੱਕ ਲਾਈਆਂ ਪਈਆਂ ਨੇ ਬਰੇਤੀ ਕਰਕੇ।
ਕੋਲੇ। ਆਹੋ ਵੀ ਆ ਇੱਟਾਂ ਦੀ ਲੀ ਖਤਮ ਹੁੰਦੀ, ਇੱਥੋਂ ਹੀ ਬੈਠ ਕੇ ਬੇੜੇ ਚ ਵੜਿਆ।
ਆਏ ਨੀ ਕਹਿੰਦੀ ਹੋ ਤਾਂ ਉਹ ਇੱਥੇ ਹੀ।
ਹਾਂ,
ਤੇ ਸਪਰੇਅ ਕਰਾਈ ਸਾਰੇ ਇੱਕ ਢੋਲੀ ਭਰਾ ਕੇ।
ਇਹ ਤਾਜ਼ਾ ਤਾਜ਼ਾ ਮਾਂਜਾ ਮਾਰਿਆ ਹੋਇਆ, ਇਹਦੇ ਕੋਈ ਪੈਰ ਨਹੀਂ ਪੂੜਨੀ।
ਹੋਰ ਸਵੇਰ ਤਾਂ ਮੈਂ ਦੁਪਹਿਰੇ ਤਾਂ ਡੰਗਰ ਬੰਨ ਕੇ ਗਿਆ, ਉਦੋਂ ਕਿਤੇ ਵੀ ਨਹੀਂ ਸੀ ਇਹ ਤਾਂ। ਮੈਂ ਦੋ ਵਜੇ ਜਦੋਂ ਲਾਈਟ ਵਗ ਗਈ, ਮੈਂ ਕਿਹਾ ਦੂਜਾ ਪੱਖਾ ਵੀ ਛੱਡਿਆ ਆਉਂਦੀ ਇਨਵਰਟਰ ਵਾਲਾ।
ਹੂੰ ਅੱਛਾ ਲੋ ਦੋ ਵਜੇ ਲਾਈਟ ਗਈ ਐ, ਮੈਂ ਕਿਹਾ ਤਾਂ ਨਹੀਂ ਰੁਕਦੀ ਗਈ ਐ।
ਹਾਂ, ਨਾ ਦੋ ਕੁ ਵਜੇ ਗਈ।
ਨਾਲੇ ਤਾਂ ਉਹ ਇੱਟਾਂ ਤੇ ਕਰਾ ਦੇ, ਮੈਂ ਸਮਾਂ ਦੇਣਗੇ।
ਉਹ ਤਾਂ ਮੈਂ ਚੁਕਾਈ ਦਿੰਨੀ ਆ ਅੱਜ ਉੱਥੇ ਤੱਕ।
ਹਾਂ, ਉਹ ਦਵਾਈ ਤੇ ਸਪਰੇਅ ਕਰਾ ਦੇ ਤਾਂ ਮਿੰਟ 'ਚ ਨਿਕਲ, ਮਿੰਟ ਵੀ ਨਹੀਂ ਖੜਦਾ।
ਆਏ ਨਹੀਂ ਪਤਾ ਭੈਣੇ ਆ ਇੱਟਾਂ ਦੀ ਵੇੜ ਵਿੱਚ ਜਾਏ ਨਾ ਕਿ ਉਹ ਚ ਵੀ ਵੜ ਸਕਦਾ।
ਕਿੱਥੇ ਵਗ ਜੇ ਮਰਜੀ।
ਦੇਖੀ ਭਲਾ ਉਧਰ।
ਇਹਨਾਂ ਦੇ ਘਰ ਨੇ, ਇਹ ਕਿਹੜਾ ਆਪਣਾ ਹਾਏ। ਤੁਸੀਂ ਮੱਛਰਦਾਨੀ ਛੱਡ ਦਿਓਗੇ?
ਮੈਂ ਤਾਂ ਛੱਡ ਦਿੰਦੀ, ਮੱਛਰ ਹੁੰਦਾ।
ਅੱਛਾ ਸਾਡੇ ਆਰਾਮ ਨਾਲ ਬੈਠੇ ਹੁੰਦੇ
ਇੱਧਰ ਆਈ ਨਹੀਂ ਹਾਲੇ ਤੱਕ ਲੀ, ਇੱਧਰ ਆਈ ਨਹੀਂ।
ਹੂੰ, ਇੱਧਰ ਤਾਂ ਨਹੀਂ ਆਈ, ਇੱਥੇ ਹੀ ਆ। ਕਰਾ ਦੇ ਸਪਰੇਅ ਵਿੱਚ।
ਇਹਦੇ ਕੀ ਹੈ? ਇਹ ਤਾਂ ਦੋ ਕੁ ਵਜੇ ਆਇਆ ਤੇ ਆ ਦੇਖ
ਆ ਲੰਘ ਗਿਆ ਭਾਈ, ਲੰਘ ਗਿਆ।
ਇਹ ਲੀ ਕਿੱਧਰ ਨੂੰ ਗਈ ਫਿਰ ਹੁਣ ਗਾਹਾਂ ਕਿੱਧਰ ਨੂੰ?
ਲੀ ਖਤਮ ਹੋ ਗਈ ਨਾ ਮੋਰਾ ਵੀ ਮੇਰੇ ਪੈਰਾਂ 'ਚ ਹੀ ਆ ਗਿਆ। ਆ ਦੀ ਪਾਣੀ ਆ ਦੀ ਆ ਦੀ
ਉਹ ਸੀ। ਹਾਂ, ਇਹ ਤਾਂ ਸਾਰੇ ਵਿਹੜੇ ਚ ਗੇੜੇ ਦੇ ਗਿਆ ਦੁਪਹਿਰੇ ਮੱਝਾਂ 'ਚ ਵੀ ਹੈ।
ਆ ਰੇ ਆ ਦੀ ਆ ਦੀ ਲੀ ਆ ਰੇ ਇੱਧਰ ਲੰਘ ਗਈ ਲੀ ਆ ਲੱਗ
ਹਾਂ, ਆ ਦੇਖ ਆ ਗਈ। ਹਾਂ ਹਾਂ, ਦੇ ਹੇਠਾਂ ਬਾਗੀ ਉਹ ਦੇ ਦੇ ਹੇਠਾਂ ਜਾਂਦੀ।
ਇਹਦੀ ਥੱਲੇ ਨਾ ਬੈਠਾ ਜੇ ਬੁੱਢੇ
ਆ ਸੇ ਇੱਧਰ ਦੀ ਲੰਘ।
ਆ ਸੀ, ਆ ਸੀ ਇੱਥੋਂ ਆ।
ਲੀ ਲੀ ਪਾਣੀ ਸੱਪ ਦੀ।
ਇਹ ਤਾਂ ਮੈਂ ਤਾਂ ਦੁਪਹਿਰੇ ਸਾਰੇ ਸਾਫ਼ ਕਰਕੇ ਗਈ ਆ, ਸਾਰਾ ਪੌੜਾ ਪੂੜਾ ਮਾਰ ਕੇ ਉਰੇ ਤੱਕ ਆ ਗਿਆ।
ਆ ਰੇ ਇੱਥੇ ਇੱਕ ਲੀ ਹੈ।
ਹਾਂ,
ਇੱਧਰ ਆ ਗਿਆ ਤਾਂ ਪੱਕ।
ਇੱਧਰੋਂ ਕਿੱਧਰ ਵੜ ਗਿਆ? ਇੱਧਰ ਨਾ ਵੜ ਗਿਆ ਤੁਹਾਡਾ ਆ ਵੀ ਲੱਕੜ ਬਾਲਣ।
ਇਹ ਤਾਂ ਧੋਣਾ ਵੀ ਨਹੀਂ, ਸੜ ਸੜ ਡੰਗਰ ਇੱਥੇ ਹੀ ਹੁੰਦੇ ਨੇ।
ਸਾਰੇ ਸਪਰੇਅ ਕਰਾ ਦੇ ਜਿੱਥੇ ਉਹ ਆਪੇ ਨਿਕਲ ਹੋ ਸਕਦਾ ਲੱਕੜਾਂ 'ਚ ਵੜ ਗਿਆ ਹੋਇਆ। ਹੂੰ।
ਆ ਜਾਓ ਇੱਧਰ ਹੁਣ।
ਸੀਰੀ ਨੂੰ ਕਰਦੇ ਫੋਨ ਭਾਈ ਆ ਕੇ ਸਪਰੇਅ ਕਰ ਦੇ।
ਆ ਰੇ ਆ ਲੱਕੜਾਂ 'ਚ ਵੜਿਆ ਹੋਇਆ ਵਾ ਇੱਥੇ। ਇੱਥੇ ਲੀ ਹੈ ਨਹੀਂ, ਇੱਥੇ ਖਤਮ ਹੋ ਗਈ ਹੈ
ਹੂੰ।
ਇੱਥੇ ਲੀ ਨਹੀਂ ਹੈਗੀ ਹੋਰ।
ਨਾ। ਇੱਥੋਂ ਕਿੱਧਰ ਵੜ ਗਿਆ? ਜੇ ਡਾਰੀ ਮਾਰ ਗਿਆ।
ਹੋ ਸਕਦਾ ਕੰਧ ਕੁੰਧ ਚੜ ਸਕਦਾ। ਕਾਹਨੂੰ ਸਾਰੇ ਵਿਹੜੇ 'ਚ ਕਰਾ ਦੇ, ਜਿੱਥੇ ਹੋ ਤਾਂ ਮਿੰਟ ਵੀ ਨਹੀਂ ਰਹਿੰਦਾ।
ਪਾਣੀ ਪੱਲੜ ਪੁੱਲੜ ਦੀ ਪਹਿਲਾਂ ਵੀ ਸਾਡੇ ਕਿਹੜਾ ਪੱਲੜ ਪਾ ਕੇ ਗਏ ਇੱਥੇ ਮਾਰ ਕੇ ਲੱਗੇ।
ਹੂੰ।
ਮੈਂ ਤਾਂ ਹੁਣ ਉਧਰ ਉਧਰ ਦੇਖ ਕੇ ਆਉਂਦੀ ਭੱਜ। ਆ ਦੇਖ, ਆ ਦੇਖ, ਆ ਸੀ।
ਹਾਂ ਭੈਣੇ ਆ ਤੀ ਲੱਕੜਾਂ 'ਚ ਵੜ ਗਿਆ ਨਾ।
ਲੱਕੜਾਂ 'ਚ ਵੜਿਆ।
ਆ ਲੀ ਸੱਪ ਦੀ
ਆ ਦੇਖੋ ਨਿਕਲ ਕੇ ਆ ਗਿਆ।
ਨਾ ਉਧਰ ਦੀ ਆਇਆ ਆਇਆ ਉਹ ਭੈਣੇ।
ਹੂੰ।
ਆਇਆ ਤਾਂ ਗੇਟ ਵਿੱਚ ਦੀ ਹੈ ਇਹ, ਨਾਲੀ ਵਿੱਚ ਦੀ।
ਨਹੀਂ ਆ ਗਿਆ ਆਏ ਤੇ ਇੱਧਰ ਲੱਕੜਾਂ 'ਚ ਵੜ ਕੇ ਆਇਆ ਉਹ ਹੋਇਆ।
ਖਬਰ ਪਹਿਲਾਂ ਆਇਆ ਹੋਵੇ ਇੱਧਰ।
ਉਹ ਸਵੇਰੇ ਮੈਂ ਰੋਜ਼ ਦੇਖਦੀ ਹਾਂ ਪਹਿਲਾਂ ਸੰਭਰਨ ਵੇਲੇ ਕਿਤੇ ਲੀ ਤਾਂ ਨਹੀਂ ਸੱਪ ਦੀ ਨਾ, ਫਿਰ ਝਾੜੂ ਲਾਉਣੀ ਆ, ਦਿਨ ਚੜੀ ਲਾਉਣੀ ਆ ਝਾੜੂ ਤਾਂ।
ਨਹੀਂ ਤੂੰ ਚੁੱਪ ਕਰ, ਮੁੰਡੇ ਨੂੰ ਸੱਦ ਲੈ।
ਕਰਦੀ ਆ
ਲੈ ਭਾਈ ਸਪਰੇਅ ਕਰਾ ਕੇ ਸਾਰੇ ਉਹ ਲੱਕੜਾਂ ਲੁੱਕੜਾਂ ਸਾਰੇ ਕਰਵਾ ਦੇ ਤੇ ਢੋਲੀ ਚੱਕ ਲਈ। ਨਾ ਦਵਾਈ ਹੋਊਗੀ ਮੋਨੂ ਮੋਨੂ
ਢੋਲੀ ਤਾਂ ਫਿਰ।
ਆ ਆਪਣੇ ਸਾਰਾ ਸੱਪਾਂ ਦਾ ਹੀ ਘਰ ਆ ਲੱਕੜ ਬਾਲਣ।
ਨਹੀਂ ਹੋਊ ਉੱਥੋਂ ਫੜ ਲਿਓ ਕੁਲਦੀਪ ਤੋਂ ਲਿਆ ਕੇ ਕਹਿ ਪਾ ਕੇ ਖਾਸੀ ਕਰਕੇ ਕਰ।
ਹਾਂ, ਆਦੇ ਗੁਰੂ ਜਿਹਾ ਲੱਗਦਾ ਇੱਥੋਂ ਦੀ
ਹੂੰ,
ਹਾਂ ਇੱਥੋਂ ਹੀ ਲੱਗਦਾ,
ਵੜ, ਇਹਦੇ ਚ ਵੜ
ਇੱਥੇ ਹੀ ਆ।
ਇੱਥੇ ਹੀ ਆ ਕਿਤੇ।
ਗਿਆ।
ਹੂੰ। ਸਾਰੇ ਕਰਵਾ ਦਿੰਦੀਆਂ ਲੱਕੜਾਂ ਨੇ ਤਾਂ ਮਿੰਟ 'ਚ ਨਿਕਲਿਓ।
ਉਧਰ ਵੀ ਜਾ ਸਕਦਾ ਪਰ ਉਧਰ ਲੀ ਨਹੀਂ ਹੈਗੀ।
ਹੂੰ।
ਹੂੰ,
ਉਹ ਵਿੱਚ ਦੀ ਕਿਧਰੇ ਵੀ
ਇੱਥੇ ਹੀ ਰਹਿ ਗਿਆ ਸੱਪ ਤਾਂ।
ਬਸ ਇੱਥੇ ਬੈਠਣ ਨੂੰ ਵਧੀਆ ਥਾਂ ਨੂੰ।
ਜਾ ਸਕਦਾ। ਹੂੰ।
ਹੋਰ ਇੱਥੇ ਲੁਕਣ ਨੂੰ ਥਾਂ ਹੈਗਾ, ਪਰ ਹੁਣ ਰਾਤ ਨੂੰ ਡਰ ਲੱਗੂ ਮੈਂ ਸਾਨੂੰ ਵੀ ਹਨਾ।
ਮੈਂ ਤਾਂ ਹਾਏ, ਮੈਂ ਤਾਂ ਸਵੇਰੇ ਹੋਰ ਮੱਝਾਂ ਬੰਨਾਂਗੇ, ਸਵੇਰੇ
ਨਹੀਂ ਤੂੰ ਮੁੰਡੇ ਨੂੰ ਫੋਨ ਕਰ ਦੇ, ਕਹਿ ਭਾਈ ਤੂੰ
ਦੇਖੀ ਉਹ ਮੱਝ ਵੀ ਨਾ ਛੋੜੇ ਨਾ, ਦੋ ਕੁ ਪਸ਼ੂ ਰਹਿ ਗਏ।
ਖੋਲਣੀਆਂ। ਹੋਰ
ਕੱਦ ਵੱਡਾ ਸੀ ਉਹ ਮੱਝ ਦਾ ਨਾ।
ਵੱਡਾ ਕੱਦ ਸੀ, ਬਾਲਾ ਵੱਡਾ ਕੱਦ ਸੀ ਉਹਦਾ ਤਾਂ।
ਹਾਂ
ਚੱਲ ਉਹਨੂੰ ਸੱਦ ਭਾਈ ਨੂੰ ਵਿਚਾਰੇ ਨੂੰ।
ਉਹ ਤਾਂ ਹੋਰ ਇੱਥੋਂ ਹਾਂ
ਆਹ ਦੇਖੋ ਆਇਆ ਆਇਆ ਆਏ ਉੱਤਰ ਕੇ ਆ ਗਿਆ, ਉਧਰ ਤਾਂ ਨਿਕਲ ਗਿਆ।
ਹੁਣ ਬਸ ਦੋ ਹੀ ਰਹਿ ਗਈਆਂ ਦੁੱਧ ਵਾਲੀਆਂ, ਦੋ ਹੀ ਨੇ।
ਨਿਕਲ ਗਿਆ ਹੈ। ਗਾਂ ਤੇ ਮੱਝ ਆ ਹੈਗੀ ਆ ਸੂਣ ਵਾਲੀ ਆ ਝੋਟੀ ਦੇ ਅੱਠਵਾਂ ਲੱਗਿਆ, ਅੱਠਵਾਂ ਮਹੀਨਾ ਲੱਗ ਰਿਹਾ ਨੀ।
ਆਹ ਸੋਹਣਾ ਹੈ ਕਿਹੜਾ ਸੋਹਣਾ। ਲੋ ਜੀ, ਜਿਹੜਾ ਟਾਈਮ ਹੈਗਾ ਹੁਣ ਵੱਜ ਗਏ ਨੇ ਪੌਣੇ ਚਾਰ ਤੇ ਆਪਾਂ ਜਾਂਦੇ ਹਾਂ ਆਪਣੀ ਡਿਊਟੀ ਤੇ। ਆਪਾਂ ਕੁਛ ਹਨਾ ਖੁਸ਼ੀ ਦੇ ਪਲ ਸਾਂਝੇ ਕਰਦੇ ਹਾਂ ਤੁਹਾਡੇ ਨਾਲ। ਅੱਜ ਅਸੀਂ ਬਹੁਤ ਹੀ ਖੁਸ਼ ਆਂਗੇ ਕਿਉਂਕਿ ਤਰਸੇਮ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ ਹੈਗਾ।
ਤੇ ਕਿਉਂਕਿ ਸਰਬਸੰਮਤੀ ਹੈ ਨਾ ਉਸ ਬੰਦੇ ਦੀ ਹੁੰਦੀ ਹੈ ਜਿਹੜਾ ਇਮਾਨਦਾਰੀ ਨਾਲ ਤੇ ਕੰਮ ਕਰੇ ਹਰ ਇੱਕ ਦੇ, ਤੇ ਹਰ ਇੱਕ ਦੇ ਦੁੱਖ 'ਚ ਜਾਵੇ, ਸੁੱਖ 'ਚ ਜਾਵੇ। ਪਹਿਲਾਂ ਵੀ ਵਿਚਾਰਾ ਦਸ ਸਾਲ ਹੋ ਗਏ, ਦੋ ਸਾਲ ਪਹਿਲਾਂ ਮੈਂਬਰੀ ਕਰੀ ਹੈਗੀ, ਪੰਜ ਪੰਜ ਸਾਲ ਦੋ ਵਾਰੀ, ਕਿਉਂਕਿ ਦੁੱਖ ਸੁੱਖ 'ਚ ਮਾਂ ਪੁੱਤ ਦੋਨੇ ਜਾਂਦੇ ਰਹਿੰਦੇ ਨੇ। ਪਹਿ ਕਿਉਂਕਿ ਪਹਿਲਾਂ ਪਾਪਾ ਜੀ ਵੀ ਜਾਂਦੇ ਰਹੇ ਸੀ, ਜਦੋਂ ਪਾਪਾ ਜੀ ਨੂੰ ਅਧਰੰਗ ਹੋ ਗਿਆ ਹੈ ਨਾ, ਫਿਰ ਪਾਪਾ ਜੀ ਮੰਜੇ 'ਤੇ ਬਹਿ ਗਏ, ਫਿਰ ਤਰਸੇਮ 'ਤੇ ਹੈ ਨਾ ਬੀਬੀ ਜਾਣ ਲੱਗ ਗਈਆਂ ਦੁੱਖ ਸੁੱਖ 'ਚ, ਤਰਸੇਮ 'ਤੇ ਬੀਬੀ ਜਾਂਦੇ ਰਹੇ ਨੇ ਦੁੱਖ ਸੁੱਖ 'ਚ। ਤੇ ਹਰ ਇੱਕ ਦੇ ਖੁਸ਼ੀ ਹੈ ਚਾਹੇ ਗਮੀ ਹੈ, ਜਾਣਾ ਹੀ ਜਾਣਾ ਹੁੰਦਾ ਹੈਗਾ। ਤੇ ਜਿਹੜਾ ਕੋਈ ਰੌਲਾ ਹੁੰਦਾ ਹੈ ਨਾ, ਅਗਲੇ ਨੂੰ ਥਾਣੇ 'ਚ ਨਹੀਂ ਜਾਣ ਦਿੰਦੇ ਸੀਗੇ, ਜਿੰਨਾ ਜਿੱਥੇ ਤੱਕ ਜ਼ੋਰ ਲੱਗਦਾ ਤਾਂ ਅਗਲੇ ਦਾ ਘਰੀਂ ਨਿਬੜਿਆ ਦਿੰਦੇ ਸੀਗੇ। ਤੇ ਪੰਚਾਇਤ ਉਹੀ ਹੁੰਦੀ ਹੈ ਜੀ ਜਿਹੜਾ ਰੌਲਾ ਹੈ ਨਾ ਤੇ ਸੱਥ 'ਚ ਜਾਂ ਕਿਸੇ ਦੇ ਘਰੇ ਅੰਦਰ ਵੜ ਕੇ ਨਿਬੜਿਆ ਦੇ, ਤੇ ਉਹੀ ਪੰਚਾਇਤ ਮੰਨੀ ਜਾਂਦੀ ਆ ਅਸਲ ਤਾਂ। ਥਾਣਿਆਂ 'ਚ ਤਾਂ ਆਪ ਵੀ ਜਾ ਕੇ ਨਿਬੇੜ ਸਕਦਾ ਹੈ ਨਾ, ਤੇ ਉਹੀ ਪੰਚਾਇਤ ਮੰਨੀ ਜਾਂਦੀ ਹੈ ਜਿਹੜੇ ਦੋ ਭੈਣ ਭਾਈਆਂ ਦੇ ਵਿੱਚ ਬਹਿ ਕੇ ਰੌਲਾ ਨਿ ਨਿਬੜਿਆਇਆ ਜਾਂਦਾ ਹੈਗਾ। ਐਂ ਇਹ ਸਾਡੇ ਚਾਚਾ ਜੀ ਦਾ ਕੰਮ ਹੈ, ਤੇ ਹਰ ਹਰ ਇੱਕ ਦਾ ਚੰਗਾ ਸੋਚਦਾ, ਚੰਗਾ ਕਰਦਾ, ਹਰ ਇੱਕ ਦਾ ਰੌਲਾ ਘਰੀਂ ਨਿਬੜਿਆਉਂਦਾ ਹੈਗਾ। ਅਸੀਂ ਕਿਉਂਕਿ ਅਸੀਂ ਦੇਖਦੇ ਰਹਿੰਦੇ ਹੈਗੇ ਬਾਹਰ ਦੇ ਵਿੱਚ ਬਾਹਰ ਭੰਨਿਆ ਹੋਇਆ ਹੈਗਾ, ਹਰ ਰੋਜ਼ ਦਾ ਕੰਮ ਹੈਗਾ ਇਹਨਾਂ ਦਾ ਹੈ ਨਾ। ਕੋਈ ਕਿਸੇ ਦਾ ਰੌਲਾ ਕਿਵੇਂ ਦਾ ਹੁੰਦਾ, ਕਿਸੇ ਦਾ ਵੱਟ ਦਾ ਹੁੰਦਾ, ਕਿਸੇ ਦਾ ਘਰ ਦਾ ਹੁੰਦਾ ਹੈ ਨਾ, ਘਰਾਂ 'ਚ ਮਾੜਾ ਮੋਟਾ ਚੱਲਦਾ ਹੀ ਰਹਿੰਦਾ। ਤੇ ਜੋ ਵੀ ਆਪਾਂ ਪੰਚਾਇਤ ਚੁਣਨੀ ਆ ਹੈ ਨਾ, ਸੋਚ ਸਮਝ ਕੇ ਚੁਣਨੀ ਚਾਹੀਦੀ ਆਪਾਂ ਨੂੰ, ਕਿਉਂਕਿ ਇਹ ਪੰਜ ਸਾਲ ਦਾ ਮਸਲਾ ਜੀ, ਇਹ ਕਿਹੜਾ ਵੀ ਸਾਲ ਛੇ ਮਹੀਨੇ ਦਾ ਹੁੰਦਾ ਵੀ ਚੱਲ ਸਾਲ ਛੇ ਮਹੀਨੇ ਵੀ ਅੱਖ ਮੀਚੋ ਲੰਘ ਜਾਣਗੇ ਹੈ ਨਾ, ਪੰਜ ਸਾਲ ਆਉਂਦੀ ਆਉਣਗੇ ਜੀ, ਸਦੀਆਂ ਬੀਤ ਬੀਤ ਜਾਂਦੀਆਂ ਨੇ। ਤੇ ਪਰ ਆਪਾਂ ਵੀ ਜੋ ਵੀ ਹੈ ਨਾ ਮੈਂਬਰ ਚੁਣਨਾ ਜਾਂ ਸਰਪੰਚ ਚੁਣਨਾ, ਸੋਚ ਸਮਝ ਕੇ ਚੁਣ ਚੁਣਨਾ ਚਾਹੀਦਾ ਆਪਾਂ ਨੂੰ। ਤੇ ਵਾਹਿਗੁਰੂ ਹੈ ਨਾ, ਬਾਕੀ ਸਿਰੇ ਆਪੋ ਆਪਦੀ ਸੋਚ ਹੈ ਜੀ, ਤੇ ਚੰਗਾ ਸੋਚਾਂਗੇ ਚੰਗਾ ਬਣੂਗਾ ਹੈ ਨਾ, ਮਾੜਾ ਸੋਚਾਂਗੇ ਮਾੜਾ ਬਣ ਜੂਗਾ। ਸਭ ਦਾ ਭਲਾ ਕਰਨਾ ਚਾਹੀਦਾ ਗਾ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ, ਤੇ ਸੁੱਖ ਸਾਂਦ ਨਾਲ ਜਿਹੜਾ ਵੋਟਾਂ ਦਾ ਕੰਮ ਨਿਬੜ ਜੇ ਬਸ। ਬਹੁਤ ਥਾਵੇਂ ਸਰਬਸੰਮਤੀਆਂ ਹੋ ਗਈਆਂ, ਤੇ ਵਾਹਿਗੁਰੂ ਇਸ ਤਰ੍ਹਾਂ ਹੀ ਸਾਰੇ ਕਿਤੇ ਕਰਦੇ ਤਾਂ ਵਧੀਆ ਹੁੰਦਾ ਗਾ, ਜਿਹੜੇ ਦੋ ਭੈਣ ਭਾਈਆਂ ਦੇ ਵਿੱਚ ਬਹਿ ਕੇ ਹੈ ਨਾ ਜ਼ਬਾਨ ਹੋ ਜਾਂਦੀ ਹੈ। ਚਲੋ ਜੀ, ਆਪਾਂ ਕਰ ਦਿਆਂਗੇ, ਆਪਣੇ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇਗੇ, ਸਰਦਾਰ ਜੀ ਵੀ ਸਵੇਰ ਦੇ ਗਏ ਹੋਏ ਨੇਗੇ ਪਾਸੇ ਤੇ ਕੰਮ ਧੰਦੇ ਤੇ। ਆਪਾਂ ਬਸ ਹੁਣ ਸਬਜ਼ੀ ਆਪਣੇ ਅੱਜ ਪਈ ਹੈਗੀ ਤੇ ਆਪਣੇ ਕੰਮ ਕਰ ਲਏ। ਪਹਿਲਾਂ ਭੈਣ ਆ ਗਈ ਭੱਜ ਕੇ, ਭੈਣ ਕਹਿੰਦੀ ਨੂੰ ਕੋਈ ਅੱਜ ਹੈਗਾ ਘਰੇ, ਇਹਨਾਂ ਦੇ ਸੱਪ ਆ ਗਿਆ ਅੱਜ, ਤੇ ਪਤਾ ਨਹੀਂ ਇੱਕੋ ਹੀ ਸੱਪ ਆ ਗੇੜੇ ਦਿੰਦਾ ਫਿਰਦਾ, ਪਤਾ ਅੱਛਾ ਉਹੀ ਸੱਪ ਚਾਚੇ ਕੇ ਵਗ ਜਾਣਾ, ਉਹੀ ਸਾਡੇ ਨਾਲ ਉਹੀ ਭੈਣ ਕੇ ਵਗ ਜਾਂਦਾ ਹੈਗਾ। ਕਹਿੰਦੀ ਤੁਹਾਡੇ ਘਰੋਂ ਆਇਆ, ਪਤਾ ਨਹੀਂ ਕਿੱਧਰੋਂ ਆਇਆ, ਇੱਧਰੋਂ ਗੇਟ ਕੰਨੀਓ ਉਹ ਸੀਗਾ। ਇਹ ਵੀ ਡਰਦੀ ਆ ਕਿਉਂਕਿ ਸਾਰੇ ਹਨਾ ਪਸ਼ੂਆਂ ਵਾਲਾ ਘਰ ਆ ਜੀ ਹਨਾ, ਊਂ ਤਾਂ ਘਰ ਸਾਰਾ ਥਾਂ ਹੀ ਇਹਨਾਂ ਦਾ ਹੈਗਾ, ਜਦੋਂ ਉਹ ਹੈਗਾ ਇਹਨਾਂ ਨੇ ਵੀ ਲੱਕੜ ਬਾਲਣ ਆਪਣੇ ਵਾਂਗੂ ਬਹੁਤ ਸਾਰਾ ਪਿਆ ਹੈਗਾ, ਖੁੱਲ੍ਹਾ ਵਾਲਾ ਘਰ, ਤਾਂ ਕਰਕੇ ਸੋਚ ਹੋ ਜਾਂਦੀ ਵੀ ਪਸ਼ੂਆਂ ਦੀ ਵੀ ਕਿਸੇ ਦਾ ਪਸ਼ੂ ਨੇ ਡੰਗ ਮਾਰੇ ਹੈ ਨਾ, ਆਪ ਦੁੱਧ ਪੀਂਦੇ ਹਾਂ, ਡੈਰੀ 'ਚ ਪਾ ਕੇ ਆਉਂਦੇ ਨੇ ਹੈ ਨਾ, ਬੱਚੇ ਲੋਕਾਂ ਨੇ ਦੁੱਧ ਪੀਂਦੇ ਨੇ ਜਿਹੜੇ ਮੁੱਲ ਲਿਜਾਂਦੇ ਨੇ। ਤੇ ਬਾਕੀ ਸਿਰੇ ਆਲਾ ਫਿਰ ਜਦੋਂ ਪਤਾ ਲੱਗ ਜਾਂਦਾ ਫਿਰ ਤਾਂ ਲਕਾਣੂ ਹੁੰਦਾ, ਜਦੋਂ ਹੁਣ ਆਈ ਐਂ ਕਾ ਫਿਰਦੇ ਰਹਿੰਦੇ ਨੇ ਸੱਪ। ਤੇ ਹੁਣ ਕਹਿ ਕੇ ਆਏ ਭਈ ਸੀਰੀ ਨੂੰ ਬੁਲਾ ਲਾ ਖੇਤੋਂ ਸਪਰੇਅ ਕਰਾ ਦੇ ਜੇ ਨਿਕਲਿਆ ਆਵੇ ਹਨਾ। ਕਹਿੰਦੀ ਮੈਂ ਦੇਖਿਆ ਹੈ ਨਹੀਂ, ਪਰ ਦੇਖਿਆ ਸੀ ਤੇ ਅਸੀਂ ਵੀ ਬਹੁਤ ਵਾਰੀ ਦੇਖਿਆ, ਜਦੋਂ ਸੋਟੀ ਚੱਕਣ ਜਾਂਦੇ ਨੇ ਸਰਦਾਰ ਜੀ, ਉਹ ਕਦੇ ਇੱਟਾਂ 'ਚ ਵੜ ਜਾਂਦਾ, ਕਦੇ ਲੱਕੜਾਂ 'ਚ ਵੜ ਜਾਂਦਾ, ਕਿਤੇ ਕਿਵੇਂ ਵੜ ਜਾਂਦਾ ਹਨਾ, ਤੇ ਇਸ ਤਰ੍ਹਾਂ ਹੋਈ ਜਾਂਦਾ ਹੈਗਾ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਆਪਾਂ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਹੁਣ ਤਾਂ ਤੁਸੀਂ ਤਰਸੇਮ ਦੀ ਵੀਡੀਓ ਦੇਖ ਹੀ ਲਈ ਹੋਊਗੀ ਤੇ ਹੁਣ ਤੁਹਾਨੂੰ ਮੈਂ ਵੀ ਦੱਸ ਦਿੱਤਾ। ਚਲੋ ਵਾਹਿਗੁਰੂ ਖੁਸ਼ ਆਂਗੇ ਜੀ, ਵਾਹਿਗੁਰੂ ਸਭ ਦੇ ਘਰੀ ਖੁਸ਼ੀਆਂ ਲਿਆਵੇ ਆਈਆਂ ਜੀ ਹਨਾ। ਤੇ ਇਮਾਨਦਾਰੀ ਨਾਲ ਉਹਨੂੰ ਕਹਾਂਗੇ ਭਾਈ ਇਮਾਨਦਾਰੀ ਨਾਲ ਜਿਵੇਂ ਤੈਨੂੰ ਮੈਂਬਰ ਬਣਾਇਆ ਤੂੰ ਉਵੇਂ ਇਮਾਨਦਾਰੀ ਨਾਲ ਕੰਮ ਕਰੀਂ, ਠੀਕ ਹੈ ਜੀ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਆਪਾਂ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।